ਆਇਓ। ਮੇਰੀ ਵੀ ਜ਼ਿੰਦਗੀ ਕੀ ਬਸ ਬੂਰ ਸਰਕੜੇ ਦਾ, ਮੇਰੀ ਵੀ ਜ਼ਿੰਦਗੀ ਕੀ ਬਸ ਬੂਰ ਸਰਕੜੇ ਦਾ, ਆਹਾਂ ਦਾ ਸੇਕ ਕਾਫੀ ਤੀਲੀ ਬੇਸ਼ੱਕ ਨਾ ਲਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਜ਼ਿੰਦਗੀ ਤੋਂ ਮੌਤ ਤੀਕਰ ਆਉਂਦੇ ਬੜੇ ਚੁਰਸਤੇ, ਜ਼ਿੰਦਗੀ ਤੋਂ ਮੌਤ ਤੀਕਰ ਆਉਂਦੇ ਬੜੇ ਚੁਰਸਤੇ, ਪਰ ਜਿਸ ਦਾ ਪੰਧ ਵਿਖੜਾ ਉਸੇ ਹੀ ਰਾਹ ਲਿਜਾਇਓ। ਪਰ ਜਿਸ ਦਾ ਪੰਧ ਵਿਖੜਾ ਉਸੇ ਹੀ ਰਾਹ ਲਿਜਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਹੋਣਾ ਨਹੀਂ ਮੈਂ ਚਾਹੁੰਦਾ ਸੜਕਾਂ ਸੜ ਕੇ ਸੁਆਇ ਕੇਰਾਂ, ਹੋਣਾ ਨਹੀਂ ਮੈਂ ਚਾਹੁੰਦਾ ਸੜ ਕੇ ਸੁਆਇ ਕੇਰਾਂ। ਜਦ ਜਦ ਢਲੇਗਾ ਸੂਰਜ ਕਣ ਕਣ ਮੇਰਾ ਜਲਾਇਓ। ਜਦ ਜਦ ਢਲੇਗਾ ਸੂਰਜ ਕਣ ਕਣ ਮੇਰਾ ਜਲਾਇਓ।
ਆਗੂ ਟੀਮ ਤੇ ਮੰਚ ਦੇ ਉੱਤੇ ਬਿਰਾਜਮਾਨ ਸਾਡਾ ਪ੍ਰਧਾਨਗੀ ਮੰਡਲ, ਅੱਜ ਦੇ ਇਸ ਮੌਕੇ ਦੇ ਉੱਤੇ ਜਦੋਂ ਅਸੀਂ ਇੱਥੇ ਆਪਣੀ ਇੱਕ ਵਿਚਾਰ ਜਾਂ ਇੱਕ ਚੇਤਨਾ ਦੇ ਰੂਪ ਦੇ ਵਿੱਚ ਇਕੱਠੇ ਹੋਏ ਹਾਂ, ਉਸ ਮੌਕੇ ਦੇ ਉੱਤੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬਹੁਤ ਬਾਖੂਬੀ ਦੇ ਵਿੱਚ ਅੱਜ ਮੁਲਾਜ਼ਮਾਂ ਨੂੰ ਕੀ ਸਮੱਸਿਆਵਾਂ ਨੇ, ਪੈਨਸ਼ਨਰਾਂ ਦੀਆਂ ਕੀ ਸਮੱਸਿਆਵਾਂ ਨੇ, ਇਸ ਦੇ ਬਾਰੇ 'ਚ ਬੜੀ ਲੰਬੀ ਚੌੜੀ ਚਰਚਾ ਜਿਹੜੀ ਆ ਉਹ ਹੋ ਚੁੱਕੀ ਆ।
ਮੈਂ ਤੁਹਾਡੇ ਨਾਲ ਦੋ ਕੀ ਗੱਲਾਂ ਸਾਂਝੀਆਂ ਕਰਨਾ, ਕਿਉਂਕਿ ਸਮਾਂ ਕਾਫੀ ਹੋ ਗਿਆ ਤੇ ਸਾਰਿਆਂ ਨੇ ਦੂਰੋਂ ਦੁਰਾਡੇ ਤੋਂ ਆਪਾਂ ਆਏ ਇਕੱਤਰ ਹੋਏ ਹਾਂ ਤੇ ਜਾਣਾ ਵੀ ਆ। ਮੈਂ ਇੱਕ ਗੱਲ ਜਿਹੜੀ ਕਹਿਣੀ ਚਾਹੁੰਦਾ, ਸਾਥੀ ਹਰਭਜਨ ਸਿੰਘ ਹੋਰੀਂ ਬਿਜਲੀ ਬੋਰਡ ਦੀ ਗੱਲ ਕਰਕੇ ਗਏ ਆ ਵੀ ਕਿਸ ਤਰ੍ਹਾਂ ਜਿਹੜੀ ਕੋਲਾ ਕੋਲੇ ਦੀ ਕੰਪਨੀ ਸੀ, ਜਾਣੀ ਜਿਹੜੀ ਅਡਾਨੀਆਂ ਅਦਾਨੀਆਂ ਦੇ ਜਿਹੜਾ ਬਾਹਰੋਂ ਕੋਲਾ ਆ ਰਿਹਾ, ਉਹਨੂੰ ਕਿਵੇਂ ਮਤਲਬ ਸਰਕਾਰੀ ਸਿਸਟਮ ਦੇ ਵਿੱਚ ਫਿੱਟ ਕੀਤਾ ਗਿਆ, ਉਹ ਇੱਕ ਨੀਤੀ ਦੇ ਤਹਿਤ ਕੀਤਾ ਗਿਆ। ਇਸੇ ਤਰ੍ਹਾਂ ਜੇ ਹੈਲਥ ਦੀ, ਅੱਜ ਪੰਜਾਬ ਦੀ ਹੈਲਥ ਦੀ ਹਾਲਾਤ ਦੀ ਗੱਲ ਕਰਨੀ ਹੋਵੇ, ਬੜੀ ਗੰਭੀਰ ਸਥਿਤੀ ਦੇ ਵਿੱਚੋਂ ਹੈਲਥ ਸਿਸਟਮ ਲੰਘ ਰਿਹਾ। ਤੁਸੀਂ ਪਿੰਡਾਂ 'ਚ ਜਾਓਗੇ, ਪਿੰਡਾਂ ਦੇ ਵਿੱਚ ਤੁਸੀਂ ਡਿਸਪੈਂਸਰੀਆਂ ਦੀ ਹਾਲਤ ਦੇਖ ਸਕਦੇ ਹੋ, ਤੁਸੀਂ ਸਰਕਾਰੀ ਲੈਬੋਰਟਰੀਆਂ ਦੀ ਹਾਲਤ ਦੇਖ ਸਕਦੇ ਹੋ। ਸਭ ਤੋਂ ਪਹਿਲੀ ਗੱਲ, ਸ਼ਹਿਰਾਂ ਦੇ ਜਿਹੜੇ ਵੱਡੇ ਹਸਪੀਟਲ ਨੇ ਉਹਨਾਂ ਦੇ ਵਿੱਚ ਸਰਕਾਰੀ ਲੈਬੋਰਟਰੀਆਂ ਦੀ ਜਗ੍ਹਾ, ਸਰਕਾਰੀ ਲੈਬੋਰਟਰੀਆਂ ਨੂੰ ਵੱਡਾ ਕਰਨ ਦੀ ਜਗ੍ਹਾ ਤੇ ਉੱਤੇ ਇੱਕ ਕ੍ਰਿਸ਼ਨਾ ਨਾਂ ਦੀ ਕੰਪਨੀ ਆਈ ਆ, ਉਹਦੀਆਂ ਲੈਬੋਰਟਰੀਆਂ ਖੋਲ੍ਹੀਆਂ ਗਈਆਂ ਨੇ। ਔਰ ਉਹਦਾ ਪ੍ਰਚਾਰ ਕਿਵੇਂ ਕੀਤਾ ਗਿਆ? ਉਹਦਾ ਪ੍ਰਚਾਰ ਕੀਤਾ ਗਿਆ ਬਈ ਤੁਹਾਡੇ ਲੋਕਾਂ ਦੇ ਜਿਹੜੇ ਟੈਸਟ ਨੇ ਉਹ ਸਸਤੇ ਰੇਟਾਂ ਦੇ ਉੱਤੇ ਉਹਨਾਂ ਲੈਬੋਰਟਰੀਆਂ ਦੇ ਵਿੱਚ ਕੀਤੇ ਜਾਣਗੇ। ਅਸੀਂ ਪੈਰਾਮੈਡੀਕਲ ਦੇ ਫਰੰਟ ਤੋਂ ਡਾਇਰੈਕਟਰ ਨਾਲ ਮੀਟਿੰਗਾਂ ਹੋਈਆਂ, ਹੈਲਥ ਸਿਸਟਮ ਦੇ ਨਾਲ, ਡੀ ਐਚ ਐਸ ਨਾਲ ਮੀਟਿੰਗਾਂ ਹੋਈਆਂ ਤੇ ਸਿਵਲ ਸਰਜਨਾਂ ਦੇ ਨਾਲ ਮੀਟਿੰਗਾਂ ਹੋਈਆਂ। ਅਸੀਂ ਉਹਨਾਂ ਨੂੰ ਕਿਹਾ ਬਈ ਜੀ ਆਹ ਜਿਹੜਾ ਸਿਸਟਮ ਹੈ ਇਹ ਸਿੱਧਾ ਪ੍ਰਾਈਵੇਟ ਕਰਨ ਵੱਲ ਨੂੰ ਤੁਸੀਂ ਤੁਰਤਾ, ਇਹ ਬੰਦ ਹੋਣਾ ਚਾਹੀਦਾ। ਉਹ ਆਂਦੇ ਯਾਰ ਹੋਰ ਲੋਕਾਂ ਨੂੰ ਹੁਣ ਕੀ ਚਾਹੀਦਾ ਸੀ, ਤਾਂ ਸਸਤਾ ਸਸਤੇ ਰੇਟ ਤੇ ਲੈ ਕੇ ਆਏ ਹਾਂ। ਮੈਂ ਕਿਹਾ ਜੀ ਤੁਹਾਡੀ ਅਕਲ ਨੂੰ ਪੁੱਠੀ ਫਿਰਕੀ ਕਿਉਂ ਚੜ੍ਹਦੀ ਆ ਹਮੇਸ਼ਾ? ਜਿਹੜੀ ਗੱਲ ਤਾਹਾਂ ਤੋਂ ਆਉਂਦੀ ਆ ਉਹਨੂੰ ਬਗੈਰ ਸੋਚਿਆਂ ਸਮਝਿਆਂ ਤੁਸੀਂ ਲੋਕਾਂ ਦੇ ਵਿੱਚ ਪ੍ਰਚਾਰ ਨਹੀਂ ਕਿਉਂ ਸ਼ੁਰੂ ਕਰ ਦਿੰਦੇ ਹੋ? ਉਹ ਆਂਦੇ ਤੁਹਾਡੀ ਤੁਹਾਡੀ ਸਿੱਧੀ ਕਿਵੇਂ ਚੱਲਦੀ ਆ? ਮੈਂ ਕਿਹਾ ਜੀ ਸਿੱਧੇ ਰੂਪ 'ਚ ਸਮਝਣ ਵਾਲੀ ਗੱਲ ਇਹ ਆ ਬਈ ਸਰਕਾਰੀ ਹਸਪਤਾਲਾਂ ਦੀਆਂ ਲੈਬੋਰਟਰੀਆਂ ਫਰੀ ਦੇ ਵਿੱਚ ਕੰਮ ਕਰਦੀਆਂ ਸੀ, ਜਿਹਦੀ ਦਸ ਰੁਪਈਏ ਪਰਚੀ ਫੀਸ ਸੀ, ਤੇ ਤੁਸੀਂ ਅੱਜ ਐਕਸਰੇ ਦਾ ਰੇਟ ਦੋ ਸੌ ਰੁਪਈਏ ਤਿੰਨ ਸੌ ਰੁਪਈਏ ਕਰੀ ਜਾਂਦੇ ਹੋ। ਤੁਸੀਂ ਗੱਲ ਮੁਫਤ ਤੋਂ ਰੇਟਾਂ 'ਚ ਲੈ ਕੇ ਆਏ ਹੋ, ਗੱਲ ਸਸਤੀ ਹੋਈ ਕਿ ਮਹਿੰਗੀ ਹੋਈ ਸਾਨੂੰ ਦੱਸੋ, ਕਿਸੇ ਕਿਸ ਤਰੀਕੇ ਨਾਲ ਸਸਤੀ ਹੋਈ ਹੈ? ਇਹ ਸਾਨੂੰ ਇਹ ਸਮਝਣ ਦੀ ਲੋੜ ਆ। ਉਹ ਬਹੁਤ ਸੂਖਮ ਤਰੀਕੇ ਦੇ ਨਾਲ ਇਹੋ ਜਿਹੀ ਭਾਸ਼ਾ ਦੇ ਵਿੱਚ ਗੱਲ ਕਰਦੇ ਆ, ਇਹੋ ਜਿਹੇ ਤਰੀਕੇ ਦੇ ਨਾਲ ਤੁਹਾਡੇ ਉੱਤੇ ਫਾਰਮੂਲਾ ਲਾਗੂ ਕਰਦੇ ਆ, ਤੁਹਾਨੂੰ ਲੱਗਦਾ ਵੀ ਇਹ ਸਰਕਾਰ ਨੇ ਸਾਡੇ ਹਿਤੈਸ਼ੀ ਗੱਲ ਕੀਤੀ।
ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ।
ਬਲਗਣ ਚ ਕੈਦ ਹੋਣਾ ਮੇਰੇ ਨਹੀਂ ਮੁਆਫਿਕ, ਬਲਗਣ ਚ ਕੈਦ ਹੋਣਾ ਮੇਰੇ ਨਹੀਂ ਮੁਆਫਿਕ। ਯਾਰਾਂ ਦੇ ਵਾਂਗ ਅਰਥੀ ਸੜਕਾਂ ਤੇ ਹੀ ਜਲਾਇਓ, ਯਾਰਾਂ ਦੇ ਵਾਂਗ ਅਰਥੀ ਸੜਕਾਂ ਤੇ ਹੀ ਜਲਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੇ ਲਹੂ ਦਾ ਕੇਸਰ ਰੇਤੇ ਚ ਨਾ ਰਲਾਇਓ, ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਧੰਨਵਾਦ।